ਖੰਨਾ ਦੇ ਵੱਡੇ ਕਰਿਆਨਾ ਅਤੇ ਕੋਸਮੈਟਿਕ ਕਾਰੋਬਾਰੀ ਵਿਜੇ ਕੁਮਾਰ ਰਕੇਸ਼ ਕੁਮਾਰ ਦੀ ਦੁਕਾਨ ਤੇ ਕਾਪੀਰਾਈਟ ਟੀਮ ਨੇ ਛਾਪਾ ਮਾਰਿਆ, ਜਿਸ ਨਾਲ ਭਾਰੀ ਹੰਗਾਮਾ ਹੋਇਆ। ਕਾਰੋਬਾਰੀ ਕੁਝ ਦਿਨ ਪਹਿਲਾਂ ਹੀ ਆਪਣੇ ਪਰਿਵਾਰ ਸਮੇਤ ਆਪ ਵਿੱਚ ਸ਼ਾਮਿਲ ਹੋਏ ਸਨ। ਦੁਕਾਨ ਮਾਲਿਕਾਂ ਨੇ ਆਰੋਪ ਲਗਾਇਆ ਕਿ ਛਾਪੇਮਾਰੀ ਕਰਨ ਵਾਲੇ ਫਰਜ਼ੀ ਸਨ ਅਤੇ ਪੁਲਿਸ ਦੁਕਾਨ ਦੇ ਸੀਸੀਟੀਵੀ ਕੈਮਰਿਆਂ ਦਾ ਡੀਵੀਆਰ ਵੀ ਲੈ ਗਈ। ਓਐਸਡੀ ਕਰੁਣ ਅਰੋੜਾ ਨੇ ਕਿਹਾ ਕਿ ਇਸ ਮਾਮਲੇ ਦੀ ਸ਼ਿਕਾਇਤ ਐਸਐਸਪੀ ਖੰਨਾ ਕੋਲ ਕੀਤੀ ਜਾਵੇਗੀ, ਜਦਕਿ ਕਾਪੀਰਾਈਟ ਟੀਮ ਦੇ ਸਤਨਾਮ ਸਿੰਘ ਦਾ ਕਹਿਣਾ ਹੈ ਕਿ ਦੁਕਾਨ ਦੇ ਵਿੱਚ ਨਕਲੀ ਸਮਾਨ ਮਿਲਿਆ ਸੀ। ਡੀਐਸਪੀ ਅੰਮ੍ਰਿਤਪਾਲ ਭਾਟੀ ਮੁਤਾਬਿਕ ਮਾਮਲੇ ਦੀ ਜਾਂਚ ਜਾਰੀ ਹੈ ਅਤੇ ਐਸਐਚਓ ਨੂੰ ਲਾਈਨ ਹਾਜ਼ਰ ਕਰ ਦਿੱਤੇ ਗਏ ਹਨ।
ਸਰ, ਮੇਰਾ ਨਾਮ ਸਤਨਾਮ ਸਿੰਘ ਹੈ।
ਸਤਨਾਮ, ਤੇ ਡੀਵੀਆਰ ਤੱਕ ਚੱਕੇ ਇਹਨੂੰ ਕੀ ਹੈਗਾ?
ਸਰ, ਡੀਵੀਆਰ ਬਾਰੇ ਮੈਨੂੰ ਨਹੀਂ ਪਤਾ ਹੈਗਾ ਤੇ ਐਕਚੁਅਲੀ ਜਿਹੜਾ ਮੈਂ ਪਹਿਲਾਂ ਇਹਨਾਂ ਤੋਂ ਸੈਂਪਲ ਲੈ ਗਿਆ, ਸੈਂਪਲ ਬਾਏ ਕੀਤੇ, ਕੰਪਨੀ ਨੇ ਸੈਂਪਲ ਸਾਰੇ ਕੀਤੇ ਵੀ ਹਾਂ ਦੇਖਿਆ ਵੀ ਜਦ ਚੈੱਕ ਕਰਨ ਤੋਂ ਬਾਅਦ ਇਹ ਸਾਰਾ ਕੁਝ ਡੁਪਲੀਕੇਟ ਆ, ਤਿੰਨੋਂ ਸੈਂਪਲ ਤਿੰਨੋਂ ਡੁਪਲੀਕੇਟ ਆ।
ਕਿੱਦਾਂ ਕਹਿ ਸਕਦੇ ਜਦ ਕੋਲ ਬਿੱਲ ਹੈਗੇ ਆ ਸਾਰੇ ਕੰਪਨੀ ਦਾ ਮਾਲ ਹੈਗਾ।
ਸਰ, ਬਿੱਲਾਂ ਦੀ ਗੱਲ ਨਹੀਂ ਸਰ, ਬਿੱਲ ਤਾਂ ਕੋਈ ਵੀ ਡਿਸਟ੍ਰੀਬਿਊਟਰ ਦੇ ਸਕਦਾ ਹੈ।
ਨਹੀਂ, ਪੱਕਾ ਬਿੱਲ ਦੇ ਸਕਦਾ ਜੀ ਜਾਲੀ ਮਾਲ ਦਾ?
ਪੱਕਾ ਬਿੱਲ ਸਰ, ਪੱਕਾ ਬਿੱਲ ਦੇ ਸਕਦਾ ਕੋਈ ਜਾਲੀ ਮਾਲ ਦਾ?
ਜਾਲੀ ਮਾਲ ਦਾ ਕੋਈ ਬਿੱਲ ਦੇ
ਤੇ
ਕੰਪਨੀ ਵਾਲੇ ਜਾਲੀ ਮਾਲ ਦਾ ਪੱਕਾ ਬਿੱਲ ਦੇ ਸਕਦੇ?
ਤੁਸੀਂ ਪ੍ਰੂਵ ਕਰ ਸਕਦੇ ਹੋ ਸਰ? ਮੈਂ ਤੁਹਾਡੇ ਸੌਰੀ, ਮੈਂ ਇੰਟਰਵਿਊ ਦੇ ਵਿੱਚ ਆਇਆ।
ਸਰ, ਮੈਂ ਤੁਹਾਨੂੰ ਸਰ ਹਰ ਪਿਕ ਸਰ ਜਿਹੜਾ ਹਰ ਪਿਕ ਇਹਨਾਂ ਦਾ ਡੁਪਲੀਕੇਟ ਹੈ, ਆਲ ਆਊਟ ਵੀ ਡੁਪਲੀਕੇਟ ਹੈ, ਕਾਲ ਵੀ ਡੁਪਲੀਕੇਟ ਹੈ।
ਨਹੀਂ, ਤੁਸੀਂ ਕਿਵੇਂ ਕਲੀਅਰ
ਔਰ ਤੁਸੀਂ ਕਿੱਦਾਂ ਜਸਟੀਫਾਈ
ਸਰ, ਸਾਰੀਆਂ ਰਿਪੋਰਟਾਂ ਮੈਂ ਮੰਗਾ ਲਈਆਂ, ਉਹ ਕਰਾਇਆ ਸਰ ਸਾਰਾ, ਪਹਿਲਾਂ ਸੈਂਪਲ ਚੈੱਕ ਕਰਾਇਆ ਸਾਰੇ।
ਕਿੱਥੇ ਤੁਹਾਡੇ ਕੋਲ ਰਿਪੋਰਟ? ਕਿੱਥੇ ਹੈ ਇਹ ਰਿਪੋਰਟ ਦੀ ਕਾਪੀ ਕਿੱਥੇ ਹੈ?
ਕਿੱਥੇ ਆ ਰਿਪੋਰਟ ਜੀ?
ਆ ਸਰ ਹੈਗੀ ਮੇਰੇ ਕੋਲ ਫੋਟੋ ਫੋਨ ਦੇ ਵਿੱਚ
ਫੋਟੋਆਂ ਫੋਨ 'ਚ ਨੇ।
ਫੋਟੋ ਨਹੀਂ ਸਰ, ਹਾਰਡ ਕਾਪੀ ਦਿਖਾਓ ਨਾ ਕਿੱਥੇ।
ਹੈਗੀ ਹੈ। ਸਰ, ਕਾਪੀ ਵੀ ਸਰ ਉਹਦੀ ਕਾਪੀ ਵੀ ਆ ਜਾਂਦੀ ਹੈ।
ਤੁਸੀਂ ਰੇਡ ਕਰਨ ਚੱਲੇ ਹੋ, ਫੋਟੋਆਂ ਚੱਲੇ
ਨਹੀਂ, ਤੁਸੀਂ ਕਿਵੇਂ ਜਿਵੇਂ ਕਹਿੰਦੇ ਵੀ ਜਾਲੀ ਹੁੰਦਾ, ਕਿਵੇਂ ਸਾਬਤ ਕਰੋਗੇ?
ਸਰ, ਉਹ ਵੀ ਸਾਬਤ ਕਰ ਦਾਂਗੇ, ਹੁਣ ਦੁਬਾਰੇ ਭੇਜ ਦੇਣਾ ਸਰ ਸਰ ਇਹ
ਆ ਪੁੱਛੋ। ਆ ਕਹਿੰਦੇ ਇਹ ਨਕਲੀ ਹੈ। ਆ ਪੁੱਛੋ ਮੜੇ ਕਿਵੇਂ ਕਰੋ ਇਹਨੂੰ ਬ੍ਰਸ਼ ਲਿਆ
ਕਿੱਥੋਂ ਦੱਸ ਸਕਦੇ ਹੋ ਜਾਲੀ
ਸਰ, ਇਹਨੂੰ ਰਹਿਣ ਦਿਓ।
ਤੁਸੀਂ ਕੌਣ ਹੈ ਸਰ?
ਕੰਪਨੀ ਤੋਂ ਹੀ ਹੈ ਸਰ ਮੈਂ ਵੀ, ਸੰਦੀਪ ਸ਼ਰਮਾ।
ਕੀ ਨਾਮ ਹੈ ਆਪਣਾ?
ਹਾਂਜੀ ਸਰ, ਚੰਡੀਗੜ੍ਹ ਹੈੱਡ ਆਫਿਸ ਹੈ ਜੀ, ਸੈਕਟਰ 34। ਅੱਜ ਡੁਪਲੀਕੇਸੀ ਦਾ ਪਤਾ ਲੱਗਿਆ ਸੀ, ਉੱਥੇ ਰੇਡ ਹੋਈ ਹੈ। ਹੁਣ ਸਰ ਚੈੱਕ ਕਰ ਰਹੇ, ਦੇਖਦੇ ਕਿਆ।
ਤੇ ਸਰ, ਤੁਸੀਂ ਡੁਪਲੀਕੇਟ ਕਿੱਦਾਂ ਕਹਿ ਜਦ ਇਹਨਾਂ ਕੋਲ ਬਿਲਿੰਗ ਹੈਗੀ ਆ ਪੂਰੀ, ਕਾਫੀ ਦੇਰ ਤੋਂ ਕੰਪਨੀ ਦੀ ਬਿਲਿੰਗ ਹੈਗੀ ਇਹਨਾਂ ਕੋਲ।
ਸਰ, ਉਹ ਚੈੱਕ ਕਰਦੇ ਸਰ, ਮੈਂ ਹੁਣੀ ਜਸਟ ਪਹੁੰਚਿਆ, ਹੁਣੀ ਚੈੱਕ ਕਰ ਰਿਹਾ ਸਰ। ਚੈੱਕ ਕਰਕੇ ਉਹਦਾ ਪ੍ਰੋਪਰ ਰਿਪਲਾਈ ਦਵਾਂਗੇ।
ਤੁਹਾਡਾ ਨਾਮ ਕੀ ਹੈ ਸਰ?
ਸੰਦੀਪ ਸ਼ਰਮਾ, ਸੈਕਟਰ 34, ਸਪੀਡ ਸਰਚ।
ਸੰਦੀਪ ਚੰਦ।
ਮੇਰੀ ਫਰਮ ਦਾ ਨਾਮ ਹੈ ਵਿਜੇ ਕੁਮਾਰ ਰਕੇਸ਼ ਕੁਮਾਰ। ਮੈਂ ਸਰ ਬੈਂਕ ਗਿਆ ਹੋਇਆ ਸੀਗਾ ਉਸ ਟਾਈਮ, ਮੈਨੂੰ ਪਿੱਛੋਂ ਫੋਨ ਆਏ, ਸਾਰੇ EMPLOYEES ਦੇ, ਪਾਪਾ ਦੇ ਫੋਨ ਆਏ ਕਿ ਤੂੰ ਭਾਈ ਦੁਕਾਨ ਤੇ ਆ ਵਾਪਸ। ਮੈਂ ਆਇਆ, ਉਰੇ ਦੇਖਿਆ, ਕਹਿੰਦੇ ਅਸੀਂ ਕਾਪੀਰਾਈਟ ਵਾਲੇ ਆ ਤੇ ਅਸੀਂ ਸਾਰਾ ਮਾਲ ਇਹਨਾਂ ਨੇ ਸਾਡਾ ਫਰਸ਼ ਤੇ ਢੇਰੀ ਕੀਤਾ ਹੋਇਆ ਸੀਗਾ। ਮੈਂ ਬੜਾ ਹੈਰਾਨ ਹੋਇਆ, ਮੈਂ ਕਿਹਾ ਸਰ ਤੁਹਾਡੇ ਕੋਲ ਕੋਈ ਉਹ ਹੈਗਾ ਜੀ, ਕੋਈ ਸਰਚ ਵਾਰੰਟ ਜਾਂ ਕੁਝ ਹੈਗਾ? ਤੁਸੀਂ ਮੇਰਾ ਆਂਦੇ ਸਾਰ ਡੀਵੀਆਰ ਉਤਾਰਿਆ ਕੈਮਰੇ ਦਾ।
ਠੀਕ ਹੈ ਨਾ ਸਾਰੇ?
ਡੀਵੀਆਰ ਹਾਂਜੀ, ਪੁਲਿਸ ਵਾਲਿਆਂ ਨੇ ਉਤਾਰਿਆ ਜੀ।
ਕਿਹਨੇ ਤਾਰੇ?
ਉਹਦੇ ਨਾਲ ਆਏ।
ਹਾਂਜੀ, ਐਸਐਚਓ ਸਾਹਿਬ ਕਹਿੰਦੇ ਹੁਣ ਤੈਨੂੰ ਮੈਂ ਪ੍ਰੂਫ ਦਵਾਂ ਕਿ ਮਤਲਬ ਕਿ ਡੀਵੀਆਰ ਕਿਵੇਂ ਉਤਾਰੀਦਾ ਹੈ। ਕਹਿੰਦੇ ਇਹਨੂੰ ਦਿਓ ਪ੍ਰੂਫ। ਮੈਂ ਚਾਹ ਵਗੈਰਾ ਮੰਗਾਈ ਹੋਈ ਸੀ ਇਹਨਾਂ ਵਾਸਤੇ, ਬਿਸਕੁਟ ਵਗੈਰਾ ਮੰਗਾਏ ਸੀਗੇ। ਮੈਨੂੰ ਕਹਿੰਦੇ ਇਹਦੇ ਕੋਈ ਬਿਸਕੁਟ ਨਹੀਂ ਖਾਣੇ, ਕੋਈ ਚਾਹ ਨਹੀਂ ਪੀਣੀ ਇਹਦੀ, ਇਹਨੂੰ ਵਿੱਚ ਬਿਠਾਓ, ਇਹਨੂੰ ਦੱਸੀਏ ਕਿ ਕੀ ਕਰਦੀ।
ਇਹਨਾਂ ਨੂੰ ਪਤਾ ਲੱਗਿਆ ਕਿ ਪੁਲਿਸ ਹੁੰਦੀ ਕੀ ਹੈ। ਇਹਨਾਂ ਨਾਲ ਮੈਂ ਇਹਨਾਂ ਨੂੰ ਬਿੱਲ ਦਿਖਾਇਆ, ਮੈਂ ਕਿਹਾ ਸਰ ਦੇਖੋ, ਇਹ ਕਹਿੰਦੇ ਤੁਹਾਡਾ ਮਾਲ ਸਾਰਾ ਨਕਲੀ ਹੈ। ਮੈਂ ਕਿਹਾ ਸਰ, ਮੇਰੇ ਕੋਲ 4000 ਆਈਟਮ ਉੱਪਰ ਹੈ, ਮੈਂ ਸਾਰੀ ਆਈਟਮ ਦਾ ਮੇਰਾ ਟੋਟਲ ਬਿੱਲ ਆਉਂਦਾ ਹੈ, ਸਾਰੀ ਆਈਟਮ ਮੈਂ ਬਿੱਲ ਨਾਲ ਵੇਚਦਾ ਹੈ। ਮੈਨੂੰ ਦੱਸੋ ਇਹਦੇ 'ਚ ਨਕਲੀ ਕਿਵੇਂ ਹੋ ਜਾਊਗਾ? ਕਹੇ ਤੁਸੀਂ ਕੋਲਗੇਟ ਤੁਹਾਡੀ ਸਾਰੀ ਨਕਲੀ ਹੈ। ਮੈਂ ਕਿਹਾ ਕਿਵੇਂ? ਕਹਿੰਦੇ ਬਸ ਨਕਲੀ ਹੈ। ਮੈਂ ਕਿਹਾ ਸਰ, ਮੇਰੇ ਕੋਲ ਬਿੱਲ ਹੈਗੇ ਨੇ ਸਾਰੇ।
ਤੁਸੀਂ ਕਿੱਦਾਂ ਚੈਲੰਜ ਕਰਦੇ?
ਮੈਂ ਉਹਨਾਂ ਨੂੰ ਕਿਹਾ ਇਹ ਗੱਲ, ਮੈਂ ਬਲਕਿ ਟਿਊਬ ਵੀ ਖੋਲ ਕੇ ਦਿਖਾਤੀ। ਮੈਂ ਕਿਹਾ ਦੇਖੋ ਜੋ ਉਹ ਜਿਹੜੀ ਨਮਕ ਵਾਲੀ ਪੇਸਟ ਆਂਦੀ ਹੈ, ਮੈਂ ਉਹਨਾਂ ਨੂੰ ਖੋਲ ਕੇ ਦਿਖਾਤੀ ਕਿ ਆਹ ਦੇਖੋ ਜੀ, ਦੱਸੋ ਇਹ 'ਚ ਕਿਵੇਂ ਨਕਲੀ ਹੈ, ਜਾਂ ਇਹ ਨਕਲੀ ਕਿਵੇਂ ਜਾਂ ਅਸਲੀ ਕਿਵੇਂ ਹੈ।
ਕੀ ਕੀ ਸਮਾਨ ਇਹਨੇ ਤੁਹਾਡੇ
ਆਹ ਦੇਖੋ ਤੁਹਾਡੇ ਸਾਹਮਣੇ ਕੋਲਗੇਟ ਆ ਸਾਰੀਆਂ, ਸਾਰੇ ਖਾਨ ਘੱਟੋ ਘੱਟ 4 4.5 ਲੱਖ ਰੁਪਏ ਦੀ ਇਹ ਡਕੈਤੀ ਹੋਈ ਨਹੀਂ ਸੀ ਮੇਰੇ ਨਾਲ ਇੱਕ ਤਰ੍ਹਾਂ ਦੀ।
ਕੋਲਗੇਟ ਤੇ
Colgate, Harpic, wheat, all out, ਇਹ ਕੰਪਨੀਆਂ ਦਾ। ਫਿਰ ਸਾਰੀ ਕੰਪਨੀਆਂ ਨਾਲ ਮੈਂ ਗੱਲ ਕੀਤੀ, ਉਹ ਕਹਿੰਦੇ ਅਸੀਂ ਬੰਦਾ ਨਹੀਂ ਭੇਜਿਆ ਹੈਗਾ, ਕਿਉਂਕਿ ਮੈਨੂੰ ਸਾਰੀ ਕੰਪਨੀਆਂ ਨੂੰ ਪਤਾ ਕਿ ਮੈਂ ਜਿਹੜਾ ਕੰਮ ਕਰਦਾ, ਮੈਂ ਡਿਸਟ੍ਰੀਬਿਊਟਰ ਚੈਨਲ ਥਰੂ ਹੀ ਕਰਦਾ, ਡਿਸਟ੍ਰੀਬਿਊਟਰਸ ਮੇਰੇ ਨਾਲ ਖੜੇ ਨੇ। ਠੀਕ ਹੈ ਜੀ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਸਰ, ਮੈਂ ਡਾਇਰੈਕਟ ਕੰਪਨੀ ਦੀ ਬਿਲਿੰਗ ਨਹੀਂ ਦੇ ਸਕਦਾ ਕਿਉਂਕਿ ਮੈਂ ਡਿਸਟ੍ਰੀਬਿਊਟਰ ਨਹੀਂ ਹੈਗਾ, ਮੈਂ ਗੋਦਰੇਜ ਦਾ ਡਿਸਟ੍ਰੀਬਿਊਟਰ, ਮੇਰੇ ਤੋਂ ਗੋਦਰੇਜ ਦਾ ਬਿੱਲ ਲੈ ਲਓ ਜਿਹਦੇ 'ਚ ਗੋਦਰੇਜ ਲਿਖਿਆ ਹੋਇਆ ਉੱਪਰ ਕੰਪਨੀ ਦਾ। ਠੀਕ ਹੈ। ਇਹ ਕਹਿੰਦੇ ਨਹੀਂ ਜੀ, ਅਸੀਂ ਉਹ ਨਹੀਂ ਮੰਨਣੀ ਨਹੀਂ, ਤੁਹਾਡਾ ਡਿਸਟ੍ਰੀਬਿਊਟਰ ਨਕਲੀ ਵੇਚ ਰਿਹਾ ਫਿਰ ਤੁਹਾਨੂੰ।
ਕੋਈ ਡਿਮਾਂਡ ਮੂੰਡ ਵੀ ਕੀਤੀ ਤੁਹਾਡੇ ਕੋਲ ਇਹਨਾਂ ਨੇ?
ਮੈਂ ਤੁਹਾਨੂੰ ਦੱਸਦਾ ਸਰ, ਇਨ ਬਰੀਫ ਦੱਸਦਾ। ਉਸ ਤੋਂ ਬਾਅਦ ਇਹਨਾਂ ਨੇ ਜਿਵੇਂ ਡਕੈਤੀ ਹੁੰਦੀ ਹੈ ਨਾ, ਉਹ ਜਿਵੇਂ ਫਿਲਮ ਨਹੀਂ ਆਈ ਸੀਗੀ ਪਹਿਲਾਂ ਕਿ ਉਹ ਇਕੱਠੇ ਹੋ ਕੇ ਪੁਲਿਸ ਨਾਲ ਲੈ ਕੇ ਡਕੈਤੀ ਕਰਦੇ ਨੇ, ਉਹ ਉਵੇਂ ਡਕੈਤੀ ਹੋਈ ਮੇਰੇ ਨਾਲ ਅੱਜ। ਉਹ 4 4.5 ਲੱਖ ਦਾ ਮਾਲ ਇਕੱਠਾ ਕਰ ਲਿਆ, ਮੇਰੇ EMPLOYEE ਬਾਹਰ ਕੱਢਤੇ, ਸਾਡੇ ਫੋਨ ਲੈ ਲਏ ਤਿੰਨਾਂ ਦੇ ਕਿ ਅਸੀਂ ਤੁਸੀਂ ਕਿਸੇ ਨੂੰ ਫੋਨ ਨਹੀਂ ਕਰਨਾ, ਕਿ ਜਿਵੇਂ ਅਸੀਂ ਬਹੁਤ ਵੱਡੇ ਕ੍ਰਿਮੀਨਲ ਹੁੰਦੇ ਹਾਂ। ਮਤਲਬ ਸਾਨੂੰ ਆਪਣੇ ਆਪ ਨੂੰ ਫੀਲ ਹੋ ਰਿਹਾ ਸੀ ਅਸੀਂ ਬਹੁਤ ਵੱਡੇ ਕ੍ਰਿਮੀਨਲ, ਜਿਵੇਂ ਆਪਣੇ ਆਪ ਨੂੰ ਹੁੰਦਾ ਮਹਿਸੂਸ, ਬੜੀ ਗਿਲਟ ਫੀਲ ਹੋਈ ਮੈਨੂੰ। ਇਹਨਾਂ ਨੇ ਮੈਨੂੰ ਬਾਹਾਂ ਤੋਂ ਫੜ ਕੇ ਗੱਡੀ 'ਚ ਬਿਠਾਇਆ।
ਕਿਹਨੇ ਭਰਾ? ਪੁਲਿਸ ਵਾਲਿਆਂ ਨੇ?
ਪੁਲਿਸ ਵਾਲਿਆਂ ਨੇ ਜੀ। ਮੈਂ ਬੜੀ ਇਹਨਾਂ ਨੂੰ ਰਿਕੁਐਸਟ ਕੀਤੀ, ਸਰ ਸੌਰੀ, ਮੇਰੇ ਤੋਂ ਕੋਈ ਗਲਤ ਸ਼ਬਦ ਬੋਲਿਆ ਗਿਆ, ਮੈਨੂੰ ਮਾਫ ਕਰੋ, ਠੀਕ ਹੈ, ਪਰ ਮੈਂ ਕੋਈ ਗਲਤ ਇੰਟੈਂਸ਼ਨ ਨਾਲ ਤੁਹਾਨੂੰ ਨਹੀਂ ਕੁਝ ਬੋਲਿਆ, ਕਿ ਮੇਰੀ ਬੇਇੱਜ਼ਤੀ ਹੋਈ ਨਹੀਂ, ਮੇਰੇ 70 ਸਾਲ ਪੁਰਾਣੀ ਫਰਮ ਹੈ। ਮੈਂ ਅਗਰ ਮੇਰਾ ਤੁਸੀਂ ਇਹ ਇਲਜ਼ਾਮ ਲਾਤਾ ਮੇਰੇ ਤੇ ਕਿ ਇਹ ਮਾਲ ਨਕਲੀ ਵੇਚਦੇ ਆ, ਮੈਂ ਕਿਹਾ ਮੇਰਾ ਸਾਰਾ ਟ੍ਰੇਡ ਖਤਮ ਹੋ ਜਾਊਗਾ। ਤੁਸੀਂ ਮੇਰਾ ਪ੍ਰੂਫ ਕਰ ਦਿਓ, ਇੱਕ ਵੀ ਪੀਸ ਪ੍ਰੂਫ ਕਰ ਦਿਓ ਕਿ ਮੇਰੀ ਦੁਕਾਨ ਤੇ ਇੱਕ ਆਈਟਮ ਵੀ ਨਕਲੀ ਹੈ। ਮੈਂ ਕਿਹਾ ਮੈਂ ਜੋ ਹਰਜਾਨਾ ਕਹੂੰਗਾ ਮੈਂ ਉਹ ਹਰਜਾਨਾ ਭਰੂੰਗਾ, ਮੈਂ ਦੁਕਾਨ ਦਾ ਸ਼ਟਰ ਦਾ ਲੋਕ ਲਾ ਦੂੰਗਾ ਉਸੇ ਦਿਨ।
ਕੋਈ ਹੋਰ ਵੀ ਗੱਲ ਹੋਈ ਹੈ, ਕੋਈ ਲੈਣ ਦੇਣ ਦੀ?
ਫਿਰ ਮੈਂ ਥਾਣੇ ਜਦ ਬੈਠਾ ਸੀਗਾ ਤੇ ਮੈਨੂੰ ਇਹ ਸਤਨਾਮ ਸਿੰਘ ਜਿਹੜਾ ਚੋਰ ਇਹਨਾਂ ਦਾ ਹਰੀ ਪੱਗ ਵਾਲੇ ਸਾਹਿਬ ਨੇ ਉਰੇ, ਇਹ ਕਹਿੰਦੇ ਮੈਂ ਕਿਹੜੀ ਫਰਮ ਤੋਂ ਕਹਿ ਰਹੇ ਸੀਗੇ?
ਬ੍ਰਾਈਟ ਪਤਾ ਨਹੀਂ।
ਨਹੀਂ, ਇਹ 34 ਸੈਕਟਰ ਦੇ ਵਿੱਚ ਕੋਈ ਫਰਮ ਇਹਨਾਂ ਦੀ ਕਾਪੀਰਾਈਟ ਵਾਲੀ ਹੈ। ਐਕਚੁਅਲੀ ਇਕੱਠੇ ਮਿਲੇ ਹੋਏ ਬਲੈਕਮੇਲਰਸ ਨੇ ਇਹ। ਪੁਲਿਸ ਨੂੰ ਇਹਨਾਂ ਦੇ ਨਾਲ ਰਲਾ ਲੈਂਦੇ ਨੇ ਕਿ ਪੁਲਿਸ ਨੂੰ ਤਾਂ ਜਦੋਂ ਇਹ ਉੱਪਰੋਂ ਐਪਲੀਕੇਸ਼ਨ ਮਾਰਕ ਕਰਾਉਂਦੇ, ਪੁਲਿਸ ਨੂੰ ਨਾਲ ਚੱਲਣਾ ਪੈਂਦਾ ਹੈ। ਹੁਣ ਅਸੀਂ ਨਹੀਂ ਪਤਾ ਕਿ ਪੁਲਿਸ ਨਾਲ ਰਲੀ ਹੋਈ ਹੈ ਜਾਂ ਪੁਲਿਸ ਨੂੰ ਮਜਬੂਰਨ ਸਾਡੇ ਨਾਲ ਕੋਲ ਆਉਣਾ ਪੈਂਦਾ ਹੈ, ਇਹ ਸਾਨੂੰ ਨਹੀਂ ਪਤਾ। ਇਹ ਬੰਦਾ ਮੈਨੂੰ ਕਹਿੰਦਾ ਜੀ ਮਾੜਾ ਮੇਰੀ ਗੱਡੀ 'ਚ ਬੈਠੋ। ਮੈਂ ਕਿਹਾ ਜੀ ਠੀਕ ਹੈ। ਮੇਰੇ ਜੇਬ ਦੇ ਵਿੱਚ ਦੋ ਮੋਬਾਈਲ ਸੀਗੇ, ਮੈਨੂੰ ਇਹ ਦੋਨੋਂ ਮੋਬਾਈਲ ਇਹਨਾਂ ਨੇ ਕਹਿੰਦਾ ਤੂੰ ਆਪਣੀ ਗੱਡੀ 'ਚ ਰੱਖ ਦੇ ਤੇ ਮੇਰੇ ਨਾਲ ਆ ਕੇ ਮੇਰੀ ਗੱਡੀ 'ਚ ਬੈਠ। ਮੈਂ ਕਿਹਾ ਜੀ ਉਹਦਾ ਮਤਲਬ? ਬਸ ਆਪਣੀ ਰਿਕਾਰਡਿੰਗਾਂ ਰਿਕੂਡਿੰਗਾਂ ਨਾ ਹੋਣ ਤੇਰੀ ਫੋਨ ਦੇ ਵਿੱਚ। ਮੈਂ ਕਿਹਾ ਜੀ ਕੋਈ ਗੱਲ ਨਹੀਂ। ਮੇਰੀ ਰਿਕਾਰਡਿੰਗ ਚੱਲ ਰਹੀ ਸੀਗੀ ਉਸ ਟਾਈਮ, ਮੈਂ ਆਪਣਾ ਫੋਨ ਰੱਖਤਾ ਉੱਥੇ, ਮੈਨੂੰ ਇਹਨੇ ਲਿਆ ਕੇ ਬੰਦੇ ਨੇ ਗੱਡੀ 'ਚ ਬਿਠਾਤਾ। ਮੈਨੂੰ ਕਹਿੰਦਾ ਦੱਸੋ। ਮੈਂ ਕਿਹਾ ਕੀ ਦੱਸੋ? ਮੈਂ ਕਿਹਾ ਤੂੰ ਪ੍ਰੂਫ ਕਰ ਕਿ ਮੇਰਾ ਮਾਲ ਨਕਲੀ ਹੈ। ਕਹਿੰਦਾ ਕੋਈ ਦੇਖ ਲਓ, ਸੈਟਿੰਗ ਕਰ ਲੈਂਦੇ ਆਪਾਂ। ਮੈਂ ਕਿਹਾ ਸੈਟਿੰਗ ਮੈਂ ਤੇਰੇ ਨਾਲ ਤਾਂ ਕਰਾਂ ਜੇ ਮੇਰਾ ਮਾਲ ਨਕਲੀ ਹੋਵੇ ਜਾਂ ਮੇਰਾ ਮਾਲ ਗਲਤ ਹੋਵੇ ਜਾਂ ਮੈਂ ਚੋਰ ਹੋਵਾਂ ਕਿਸੇ ਗੱਲ 'ਚ, ਮੈਂ ਤਾਂ ਤੇਰੇ ਨਾਲ ਸੈਟਿੰਗ ਕਰਾਂ। ਫਿਰ ਤਾਂ ਮੈਂ ਤੈਨੂੰ ਆਂਦੇ ਸਾਰ ਕਹਿੰਦਾ ਕਿ ਬੋਲੇ ਕੀ ਲੈਣਾ ਹੈ?
ਕਿ ਚੱਲ ਤੂੰ ਬਾਹਰ ਫਟਾਫਟ ਪੈਸੇ ਲੈ ਕੇ। ਪਰ ਆਪਣੀ ਕੋਈ ਇੰਟੈਂਸ਼ਨ ਨਹੀਂ ਹੈਗੀ ਇਹੋ ਜਿਹਾ ਗਲਤ ਕੰਮ ਕਰਨ ਦੀ, ਨਾ ਆਪਾਂ ਗਲਤ ਕੰਮ ਕੀਤਾ ਹੈ। ਹਰ ਇੱਕ ਇੱਕ ਚੀਜ਼ ਦਾ ਪ੍ਰੂਫ ਹੈਗਾ, ਹਰ ਇੱਕ ਚੀਜ਼ ਦਾ MRP ਨਾਲ ਹੈ, ਕੰਪਨੀ ਤੋਂ ਮਾਲ ਆਂਦਾ ਸਾਰਾ। ਕਹਿੰਦਾ ਜੀ ਮੈਂ ਤੁਹਾਡੀ ਆਪਣੇ ਸਾਹਿਬ ਨਾਲ ਗੱਲ ਕਰਾਉਣਾ, ਕੋਈ ਇਹਦਾ ਸਾਹਿਬ ਹੈ ਦੱਤ ਦੱਤ ਕੋਈ ਸਾਹਿਬ ਹੈ ਇਹਦਾ, ਕਹਿੰਦਾ ਮੈਂ ਉਹਨਾਂ ਨਾਲ ਗੱਲ ਕਰਾਉਣਾ, ਤੁਹਾਨੂੰ ਉਹ ਦੱਸ ਦੂਗਾ ਕਿ ਕਿੰਨੇ ਕੁ ਪੈਸੇ ਦੇ ਵਿੱਚ ਤੁਹਾਡੀ ਸੈਟਿੰਗ ਹੋਣੀ। ਉਸ ਤੋਂ ਬਾਅਦ ਫਿਰ ਸਾਹਿਬ ਨੇ ਸਾਨੂੰ ਬੁਲਾ ਲਿਆ ਵਾਪਸ, ਇਹਨੂੰ ਫੋਨ ਆ ਗਿਆ ਸਾਹਿਬ ਦਾ, SHO ਸਾਹਿਬ ਦਾ, ਤੇ ਇਹ ਵਾਪਸ ਚਲੇ ਗਿਆ। ਹੁਣ ਇਹਦਾ ਮੇਰੀ DVR ਵੀ ਉਤਾਰ ਕੇ ਲੈ ਕੇ ਗਏ ਨੇ। DVR ਉਤਾਰਨ ਦਾ ਸਿਰਫ ਇੰਟੈਂਸ਼ਨ ਇਹੀ ਹੈ ਕਿ ਅਸੀਂ ਠੱਗੀ ਕਰਾਂਗੇ ਤੇ ਭੱਜ ਜਾਂਗੇ, ਸਾਨੂੰ ਬਾਅਦ 'ਚ ਕੋਈ
ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ ਕੋਲ?
ਕੋਈ ਕਾਰਵਾਈ ਨਹੀਂ ਜੀ। ਇਹ ਤਾਂ ਮੈਂ ਸਰ ਮੈਂ ਪਰਚਾ ਦੇਣਾ ਚਾਹੁੰਦਾ, ਪਰ ਮੇਰੀ ਪੁਲਿਸ ਜੇ ਸੁਣੂਗੀ ਮੈਂ ਤਾਂ ਪਰਚਾ ਦੇ ਸਕਦਾ।
ਨਹੀਂ, ਤੁਸੀਂ ਇਹਨਾਂ ਤੋਂ ਵੀ ਪਰਚਾ
ਅਸੀਂ ਵਪਾਰੀ, ਅਸੀਂ ਤਾਂ ਚੋਰ ਹੈ।
ਸ਼ਹਿਰ ਦੇ MLA ਆ, ਮੰਤਰੀ ਆ,
ਅਸੀਂ ਵਪਾਰੀ ਹਾਂ, ਅਸੀਂ 18-18% GST ਦਿੰਦੇ ਹਾਂ। ਹਰ ਮਹੀਨੇ ਮੈਂ ਲੱਖ ਰੁਪਏ GST ਜਮ੍ਹਾਂ ਕਰਾਉਣਾ, ਚਾਹੇ ਮੇਰਾ GST ਬਣੇ ਚਾਹੇ ਨਾ ਬਣੇ, ਮੈਂ ਤਾਂ ਵੀ GST ਜਮ੍ਹਾਂ ਕਰਾਉਣਾ। ਫੇਰ ਵੀ ਅਸੀਂ ਚੋਰ ਹਾਂ ਔਰ ਅਸੀਂ ਸ਼ਾਇਦ ਚੋਰ ਹੀ ਰਵਾਂਗੇ।
ਕੀ ਨਾਮ ਹੈ ਆਪਣਾ?
ਆਪਣਾ ਮੈਂ ਰਕੇਸ਼ ਕੁਮਾਰ ਜੀ, ਕੇਅਰ ਆਫ ਵਿਜੇ ਕੁਮਾਰ ਰਕੇਸ਼ ਕੁਮਾਰ, ਆਪੋਜੀਟ ਗੁਰਦੁਆਰਾ ਕਲਗੀਧਰ ਖੰਨਾ।
ਕੀ ਹੋਇਆ ਸੀ ਅੱਜ?
ਤੇ ਅਸੀਂ ਆਪਣਾ ਰੂਟੀਨ ਦੇ ਵਿੱਚ ਕੰਮ ਕਰ ਰਹੇ ਸੀ, ਗਾਹਕ ਆ ਰਹੇ ਸੀ, ਅਸੀਂ ਪੈਸੇ ਲੈ ਰਹੇ ਸੀ ਤੇ ਜਾ ਰਹੇ ਸੀ।
ਦੋ ਸੀ ਬੰਦੇ ਜਿਹੜੇ
ਇਹ ਆ ਗਏ 10 ਬੰਦੇ ਦੀ ਟੀਮ ਪੁਲਿਸ ਦੀ ਸੀ, ਇੱਕ ਬੰਦਾ ਇਹਨਾਂ ਦਾ ਸਤਨਾਮ ਸਿੰਘ ਕਿਹੜਾ ਇਹ ਸੀਗਾ ਤੇ ਨਾਲ ਇਹਦੇ ਦੋ ਹੈਲਪਰ ਸੀਗੇ। ਤੇ ਮੈਨੂੰ ਇੱਕ ਪਾਸੇ ਲਿਜਾ ਕੇ ਕਹਿੰਦੇ ਨੇ ਪਹਿਲਾਂ ਸਾਰੇ ਇਹਨਾਂ ਨੂੰ ਜਿਹੜੇ ਗਾਹਕ ਹੈਗੇ ਉਹਨਾਂ ਨੂੰ ਬਾਹਰ ਕੱਢ ਦਿਓ ਤੇ ਜਿੰਨਾ ਤੁਹਾਡਾ ਸਟਾਫ ਹੈ ਇਹਨੂੰ ਅੰਦਰ ਭੇਜੋ ਜਾਂ ਬਾਹਰ ਕੱਢ ਦਿਓ। ਮੈਂ ਕੋਈ ਗੱਲ ਨਹੀਂ, ਕੱਢ ਦਿੰਦੇ ਜੀ, ਸਤਨਾਮ ਲੋਕਲ ਹੈ।
ਇਹਨਾਂ ਦੀ ਗੱਲ
ਤੇ ਮੈਂ ਦੱਸ ਰਿਹਾ ਜੀ, ਤੇ ਇਹ ਸ਼ੁਰੂ ਕਰਤਾ ਇਹਨਾਂ ਨੇ, ਕਹਿੰਦੇ ਅਸੀਂ ਰੇਡ ਕਰਨ ਆਏ ਹਾਂ। ਤੇ ਮੈਂ ਕਿਹਾ ਰੇਡ ਕਰ ਲਓ, ਕੋਈ ਗੱਲ ਨਹੀਂ, ਤੁਸੀਂ ਕੀ ਹੈ? ਕਹਿੰਦੇ ਤੁਹਾਡੇ ਕੋਲ ਡੁਪਲੀਕੇਟ ਮਾਲ ਹੈ ਸਾਰਾ। ਮੈਂ ਕਿਹਾ ਮਹਾਰਾਜ ਸਾਡੇ ਕੋਲ ਕੱਲੇ ਕੱਲੇ ਸੌਦੇ ਦਾ ਬਿੱਲ ਹੈ, ਕੱਲੀ ਕੱਲੀ ਸਾਡੇ ਕੋਲ ਕੰਪਨੀ ਕੋਲੋਂ ਮਾਲ, ਜਿਹੜੇ ਡਿਸਟ੍ਰੀਬਿਊਟਰ ਬਣੇ ਉਹਨਾਂ ਕੋਲ ਮਾਲ ਸਾਡਾ ਆਉਂਦਾ। ਕਹਿੰਦੇ ਨਹੀਂ ਜੀ। ਅਸੀਂ ਉਹਨਾਂ ਕਿਹਾ ਭਾਈ ਤੂੰ ਆਪਣਾ ਇੱਕ ਇੱਕ ਸੈਂਪਲ ਚੈੱਕ ਕਰ ਲੈ, ਜਿੱਥੇ ਭੇਜਦੇ ਇੱਥੇ ਮਰਜ਼ੀ ਚੈੱਕ ਕਰਾ ਤੇ ਆਪਣਾ ਤੁਸੀਂ ਆਪਣਾ ਟੈਸਟ ਕਰਾਓ ਜਿੱਥੇ ਸਾਨੂੰ, ਅਸੀਂ ਜ਼ਿੰਮੇਵਾਰ ਹਾਂ, ਜੇ ਕੋਈ ਅਸੀਂ ਕਲੇਮ ਕਰਨ ਨੂੰ ਤਿਆਰ ਹਾਂ। ਕਹਿੰਦੇ ਨਹੀਂ ਜੀ। ਇਹਨਾਂ ਨੇ ਜੂੰ ਸਾਡੇ ਆਹ ਖਾਨੇ ਕੱਢਣੇ ਸ਼ੁਰੂ ਕਰਤੇ ਪੇਸਟਾਂ ਦੇ, ਕੋਲਗੇਟ ਦੇ, ਹਾਰਪਿਕ ਦੇ, ਹਾਰਪਿਕ ਲਾਲ ਦੇ। ਜਾ ਕੇ ਸਾਡੇ ਕੋਲ ਕੰਪਨੀ ਦਾ ਬਿੱਲ ਬਿਲਕੁਲ ਓਰੀਜਨਲ ਔਰ ਮਾਲ ਓਰੀਜਨਲ, 1% ਵੀ ਕੋਈ ਕਹਿ ਦੇਵੇ ਅਸੀਂ ਦੁਕਾਨ ਬੰਦ ਕਰਨ ਨੂੰ ਤਿਆਰ ਹਾਂ। ਜੇ ਕੋਈ ਕਹਿ ਦੇ ਵੀ ਤੁਸੀਂ ਡੁਪਲੀਕੇਟ ਮਾਲ ਵੇਚਦੇ ਹੋ, ਅਸੀਂ ਤਾਂ ਲੋਕਾਂ ਨੂੰ ਹਟਾਉਂਦੇ ਹਾਂ ਵੀ ਭਾਈ ਇਹੋ ਜਿਹਾ 2 ਰੁਪਏ ਤੁਸੀਂ ਸਸਤਾ ਨਾ ਦੇਖਿਆ ਕਰੋ, ਸਾਡੇ ਕੋਲ ਓਰੀਜਨਲ ਮਾਲ ਮਿਲੂਗਾ ਤੁਹਾਨੂੰ।
ਨਹੀਂ, ਤੁਸੀਂ ਇਹਨਾਂ ਨੂੰ ਪੁੱਛਿਆ ਤੁਸੀਂ ਕੌਣ ਹੈ, ਕਿੱਥੋਂ ਆਏ ਹੋ?
ਅਸੀਂ ਪੁੱਛਿਆ ਹੀ, ਇਹ ਕਹਿੰਦੇ ਸਾਨੂੰ ਚੰਡੀਗੜ੍ਹੋਂ ਆਈ ਹੈ ਟੀਮ। ਮੈਂ ਕਹਿੰਦਾ ਤੁਹਾਡੇ ਕੋਲੋਂ ਇੱਕ ਦਿਨ ਮੈਂ ਤਿੰਨ ਚੀਜ਼ਾਂ ਲੈ ਕੇ ਗਿਆ, ਮੈਂ ਤੁਹਾਨੂੰ ਉਹਦਾ ਆਪਣਾ ਕਰਕੇ ਗਿਆ, ਆਪਣਾ ਕੀ ਕਹਿੰਦੇ ਹੁੰਦੇ ਆ, ਪੇਟੀਐਮ ਕਰਕੇ ਗਏ ਆ। ਕਹਿੰਦਾ ਮੈਂ ਉਹ ਟੈਸਟ ਕਰਵਾਇਆ, ਕਹਿੰਦਾ ਤੁਹਾਡੇ ਤਿੰਨੇ ਸੈਂਪਲ ਫੇਲ ਨੇ।
ਤੇ ਕੀ SHO ਨੇ ਕੀ ਕਰਿਆ ਜੀ?
ਐਸ
ਅੱਜ ਉਹਦਾ ਕੀ ਰੋਲ ਆ, ਪੁਲਿਸ ਨੇ ਕੋਆਪਰੇਟ ਕੀਤਾ?
ਕੋਆਪਰੇਟ ਕੀ ਕੀਤਾ ਜੀ? ਪਹਿਲਾਂ ਮੈਂ ਤਾਂ ਸੀਗਾ, ਮੈਂ ਤਾਂ ਕੁਝ ਬੋਲਿਆ ਨਹੀਂ ਹੈ ਜੀ। ਮੈਂ ਕਿਹਾ ਜੀ ਮੁੰਡਾ ਆ ਜਾਣ ਦਿਓ ਤੇ ਉਹ ਤੁਸੀਂ ਗੱਲ ਕਰ ਲਿਓ, ਮੁੰਡਾ ਆ ਜਾਂਦਾ, ਉਹਨੂੰ ਪਤਾ ਬਿੱਲਾਂ ਬੁੱਲਾਂ ਦਾ, ਮੈਨੂੰ ਪਤਾ ਨਹੀਂ, ਮੈਂ ਤਾਂ ਉਰੇ ਇੱਥੇ ਕਸਟਮਰ ਅਟੈਂਡ ਕਰਦਾ। ਤੇ ਕਹਿੰਦੇ ਨਹੀਂ ਜੀ। ਤੇ ਮੈਂ ਕਿਹਾ ਜੀ 10 ਮਿੰਟ ਮੈਂ ਫੋਨ ਇਹਨਾਂ ਨੇ ਮੇਰੇ ਸਾਡੇ ਕੋਲ ਆਂਦੀ ਲੈ ਲਏ, ਸਾਡਾ DVR ਉੱਪਰੋਂ ਲਾ ਲਿਆ ਜੋ ਵੀ ਹੈ।
ਕੌਣ ਆ?
SHO ਸਾਹਿਬ ਨੇ ਕਿਹਾ ਵੀ ਇਹਨਾਂ ਲਾਓ DVR। ਅੱਜ ਇਹਨਾਂ ਮੁੰਡੇ ਨੇ ਕਿਹਾ ਵੀ ਤੁਹਾਡੇ ਕੋਲ ਕੀ ਅਥਾਰਟੀ ਹੈ? ਕਹਿੰਦਾ ਤੂੰ ਚੱਲ ਤੈਨੂੰ ਦੱਸ ਦੇ, ਕਹਿੰਦੇ ਤੈਨੂੰ ਅਥਾਰਟੀ ਵੀ ਤੈਨੂੰ ਦਿਖਾਵਾਂਗੇ ਉੱਥੇ ਜਾ ਕੇ, ਕਹਿੰਦੇ ਤੈਨੂੰ ਨਾਲੇ ਤੈਨੂੰ ਕਰਾਂਗੇ ਤੇਰੇ ਪਰਚਾ। ਇਸ ਕਹਿੰਦਾ ਕੋਈ ਨਹੀਂ, ਕਹਿੰਦਾ ਫਿਰ ਇਹਨੇ ਰਿਕੁਐਸਟ ਕੀਤੀ, ਕਹਿੰਦਾ ਕੋਈ ਗੱਲ ਨਹੀਂ, ਮੈਂ ਨਹੀਂ ਮੰਗਦਾ, ਤੇ ਤੁਸੀਂ ਕਮ ਸੇ ਕਮ ਮੈਨੂੰ ਦੱਸ ਤਾਂ ਦਿਓ ਵੀ ਕੀ ਅਸੀਂ ਸਾਡੇ ਕੋਲ ਕੋਈ ਡੁਪਲੀਕੇਟ ਮਾਲ, ਸਾਨੂੰ ਇੱਕ ਵੀ ਸੈਂਪਲ ਚੈੱਕ ਕਰਾ ਲਓ ਵੀ ਕੋਈ ਡੁਪਲੀਕੇਟ ਹੈ, ਅਸੀਂ ਦੋ ਹਰਜਾਨਾ ਭਰਨ ਨੂੰ ਤਿਆਰ ਹੈ। ਇਹਨਾਂ ਬੰਦਿਆਂ ਨੇ ਕੋਈ ਸੁਣੀ ਨਹੀਂ, ਦੋ ਬੰਦਿਆਂ ਨੇ, ਤਿੰਨ ਬੰਦਿਆਂ ਨੇ, ਇਹਨਾਂ ਨੇ ਉਹ ਸਰਦਾਰ ਜੀ ਸਤਨਾਮ ਸਿੰਘ। ਹਾਂਜੀ, ਮੇਰੇ ਦੋਨੇ ਫੋਨ ਮੇਰੇ ਹੀ ਫੜ ਲਈ ਜਾਂਦੀ, ਫੋਨ ਮੁੰਡੇ ਦਾ ਵੀ ਆਇਆ, ਉਹਦਾ ਹੀ ਫੋਨ ਫੜ ਲਿਆ।
ਸਾਹਮਣਾ ਵੀ ਕੋਈ ਇਹਨਾਂ ਨੇ ਕੀਤਾ?
ਨਹੀਂ, ਸਟਾਫ ਨੂੰ ਤਾਂ ਕਹਿ ਦੇਣਾ ਵੀ ਤੁਸੀਂ ਅੰਦਰ ਚਲੋ ਜਾਂ ਬਾਹਰ ਚਲੋ, ਵੀ ਤੁਸੀਂ ਇਕੱਲੇ ਹੋਣੇ ਚਾਹੀਦੇ ਹੋ। ਉਸ ਤੋਂ ਬਾਅਦ
ਮੇਰਾ ਵੀ ਫੋਨ ਲੈ ਲਿਆ ਸਰ। ਮੈਂ ਚਲੋ ਆਪਾਂ ਹੈਲਪ ਲਈ ਕਿਸੇ ਨੂੰ ਤਾਂ ਕਾਲ ਕਰਦੇ ਹਾਂ। ਅਸੀਂ ਆਪਣੇ MLA sir ਨੂੰ ਕਾਲ ਕੀਤਾ ਕਿ ਅਸੀਂ 70 ਸਾਲ ਤੋਂ ਦੇਖੋ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਤੇ ਉਹਨਾਂ ਨੇ ਮੇਰੀ ਵਾਕਈ ਹੈਲਪ ਵੀ ਕੀਤੀ। ਮੇਰਾ ਫੋਨ ਲੈ ਲਿਆ ਕਿਉਂਕਿ ਉਹਨਾਂ ਦੇ ਮੈਨੂੰ ਆ ਦੇਖੋ ਇੰਨੀਆਂ ਮਿਸਡ ਕਾਲਾਂ ਸੀਗੀਆਂ। ਉਹ ਜੋ ਵੀ ਆਏ ਸੀਗੇ, ਮੈਨੂੰ ਉਹਨਾਂ ਦਾ ਨਹੀਂ ਪਤਾ, SHO sir ਸੀਗੇ। ਆ ਦੇਖੋ ਇੰਨੀਆਂ ਮਿਸਡ ਕਾਲਾਂ ਉਹਨਾਂ ਦੀਆਂ ਆ ਰਹੀਆਂ ਸੀ ਕਿਉਂਕਿ ਮੈਂ ਉਹਨਾਂ ਨੂੰ ਹੈਲਪ ਮੰਗੀ ਸੀ। ਇਹਨਾਂ ਨੇ ਉਹਨਾਂ ਦਾ ਫੋਨ ਮੇਰੀ ਜੇਬ ਮੇਰੇ ਤੋਂ ਲੈ ਕੇ ਜੇਬ 'ਚ ਰੱਖ ਲਿਆ, ਚੱਕਣ ਨਹੀਂ ਦਿੱਤਾ ਮੈਨੂੰ ਫੋਨ।
ਹੋਰ ਕੀ ਕੀ ਧੱਕਾ ਹੋਇਆ ਤੁਹਾਡਾ?
ਭਈਆ ਦੇਖੋ ਸਮਾਨ ਸਾਰਾ ਗੇਰੀ ਗਏ। ਫਿਰ ਇੱਧਰੋਂ ਮੈਨੂੰ ਨਹੀਂ, ਪਹਿਲਾਂ ਚਲੋ ਮੈਂ ਅੰਦਰ ਆਈ ਕਿਉਂਕਿ ਮੈਨੂੰ ਆਉਣਾ ਹੀ ਪੈਣਾ ਸੀਗਾ, ਪਾਪਾ ਔਰ ਮੇਰੇ ਹਸਬੰਡ ਕੱਲੇ ਸੀ।
ਨਾਲ ਇਹਨਾਂ ਦੇ?
ਹਾਂਜੀ, ਦੋ ਤਿੰਨ ਸੀਗੀਆਂ ਤੇ ਉਹਨਾਂ ਨੇ ਲੇਡੀ ਪੁਲਿਸ ਨੇ ਆਪਣੀ ਜੇਬ 'ਚ ਪਾ ਲਿਆ ਫੋਨ। ਮੈਂ ਕਿਹਾ ਮੈਨੂੰ ਫੋਨ ਦੇਖਣਾ ਪਏਗਾ, ਮੇਰਾ ਬੇਟਾ ਵੀ ਬਾਹਰ ਹੈ, ਮੈਂ ਦੇਖਣਾ, ਛੋਟਾ ਬੱਚਾ ਹੈ ਮੇਰਾ। ਚਲੋ ਸਾਰੇ ਭਈਆ ਪੱਕੇ 'ਚ
ਤੁਹਾਡੇ ਕੋਲ ਬਿੱਲ ਬੁੱਲ ਸਾਰਾ ਹੈਗਾ ਜੀ?
ਜਿਹੜਾ ਮਾਂ ਤੁਹਾਡੇ ਅੰਦਰ, ਤੁਹਾਡਾ ਪੱਕੇ ਬਿੱਲਾਂ ਦੇ ਅੰਦਰ?
ਕੰਮ ਹੈ। ਬਿਲਕੁਲ ਪੱਕੇ 'ਚ ਹੈ ਭਈਆ, ਤਾਂ ਹੀ ਦੇਖੋ ਸਾਡੇ
ਕਿੰਨੀ ਸ਼ਾਇਦ ਤੋਂ ਕੰਮ ਕਰਦੇ ਆ?
ਭਈਆ 70 ਸਾਲ ਦਾ ਕੰਮ ਹੋ ਗਿਆ।
ਸਾਡਾ 70 ਸਾਲ ਦਾ ਕੰਮ ਹੈ ਸਾਡਾ ਪੁਰਾਣਾ ਕੰਮ।
ਫਿਰ ਉਸ ਤੋਂ ਬਾਅਦ ਦੇਖੋ ਸਾਰੀ ਐਸੋਸੀਏਸ਼ਨ ਖੜੀ ਹੈ, ਜੇ ਗਲਤ ਹੁੰਦਾ ਤਾਂ ਕਿਉਂ ਆਂਦੀ ਕੋਈ ਸਾਡੀ ਐਸੋਸੀਏਸ਼ਨ ਜੀ?
ਤੁਸੀਂ ਸਭ ਅੱਜ ਜਿਹੜਾ ਤੁਹਾਡਾ ਇੱਥੇ ਕੀ ਖੰਨੇ ਦੇ ਵਿੱਚ ਜਿਹੜਾ ਰੌਲਾ ਪੈ ਰਿਹਾ ਸੀ, ਕੀ ਹੈਗਾ?
ਇਹ ਜਿਵੇਂ ਹੀ ਮੈਨੂੰ ਮਤਲਬ ਪਤਾ ਲੱਗਿਆ ਵੀ ਆਪਣਾ ਜਿਹੜਾ ਆਹ ਵਿਜੇ ਕੁਮਾਰ ਐਂਡ ਸੰਸ ਤੇ ਸਾਡੇ ਨਿਤਿਨ ਤੇ ਵੀ ਕੋਈ ਐਦਾਂ ਦੀ ਕਾਰਵਾਈ ਹੋਈ ਹੈ ਵੀ ਜਿਹੜੀ ਕਿ ਟੋਟਲ ਜਾਲੀ ਬੰਦਿਆਂ ਨੇ ਕੀਤੀ ਹੈ, ਤਾਂ ਉੱਦਾਂ ਹੀ ਇੱਥੇ ਆਏ ਪਹੁੰਚੇ SHO, ਉਹਨਾਂ ਤੋਂ ਪਤਾ ਲੱਗਿਆ ਨਿਧੀ ਤੋਂ ਵੀ ਇਹਨਾਂ ਦਾ ਕੋਈ DVR ਵੀ ਲਾਹ ਕੇ ਲੈ ਗਏ ਤੇ ਇਹਨਾਂ ਦਾ 4.5 5 ਲੱਖ ਦਾ ਕੋਈ ਸਮਾਨ ਵੀ ਕਢਾ ਕੇ ਰੱਖਿਆ ਹੋਇਆ ਸੀ, ਤੇ ਆਂਦੇ ਸਾਰ ਇਸ ਚੀਜ਼ ਨੂੰ ਰੋਕਿਆ ਵੀ ਗਿਆ ਤੇ ਇਹਦੇ ਤੇ ਕਾਰਵਾਈ ਵੀ ਹੋਊਗੀ। ਸਾਰਾ ਕੁਝ ਠੀਕ ਹੈ ਵੀ ਹੋ ਸਕਦਾ ਹੈ ਕਦੇ ਵਪਾਰੀ ਤੋਂ ਕੋਈ ਕੁਝ ਹੋਇਆ ਹੋਵੇ ਜਾਂ ਨਹੀਂ ਹੋਇਆ ਹੋਵੇ, ਲੋਕਾਂ ਦੇ ਆਉਂਦੇ ਰਹਿੰਦੇ, ਸੇਲ ਟੈਕਸ ਵਾਲੇ ਵੀ ਆਉਂਦੇ ਰਹਿੰਦੇ ਨੇ, ਚੈੱਕ ਕਰਨ ਆਉਂਦੇ ਰਹਿੰਦੇ, ਪਰ ਇਹ ਜਿਹੜਾ ਪੁਲਿਸ ਦੀ ਕਾਰਵਾਈ DVR ਲਾਹ ਕੇ ਲੈ ਕੇ ਜਾਣਾ, ਇਹ ਤਾਂ ਮਤਲਬ ਕੁਝ ਹੋਰ ਹੀ ਦਰਸਾ ਰਿਹਾ ਵੀ ਇਹ ਚੀਜ਼ ਠੀਕ ਨਹੀਂ ਹੈ। ਇਹ ਤਾਂ SSP madam ਨਾਲ ਵੀ ਮੇਰੀ ਗੱਲ ਹੋਈ ਹੈ ਵੀ SHO ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਬੰਦੇ ਨੇ ਮਤਲਬ ਸ਼ਹਿਰ ਦੇ ਬੰਦਿਆਂ ਨਾਲ।
ਤੁਹਾਡੇ ਨਾਲ ਜਿਹੜੀ ਬਹਿਸ ਹੋਈ ਹੈ, ਕਿਉਂ ਹੋ ਰਿਹਾ ਸੀ?
ਉਹ ਜਿਹੜੇ ਬੰਦੇ ਇਹਨਾਂ ਨੇ ਰੋਕੇ ਹੋਏ ਸੀ, ਜਿਹੜੇ ਆਪਣੇ ਆਪ ਨੂੰ ਕੰਪਨੀ ਦੇ ਬੰਦੇ ਦੱਸਦੇ ਸੀ ਵੀ ਅਸੀਂ ਕੰਪਨੀ ਦੇ ਬੰਦੇ ਆ, ਉਹਨਾਂ ਦੇ ਕੋਲ ਨਾ ਕੋਈ I card ਨਾ ਕੁਛ, ਉਹ ਟੋਟਲੀ ਫਰਾਡ ਤੇ ਚੋਰ ਬੰਦੇ ਸੀ। ਅਸੀਂ ਰੋਕੇ ਹੋਏ ਸੀ ਤੇ ਜਿਹੜੇ ਵੀ ਆਏ ਪੁਲਿਸ ਦੇ ਅਫਸਰ ਸਾਹਿਬਾਨ, ਉਹ ਇਹ ਕਹਿ ਕੇ ਆਏ ਵੀ ਅਸੀਂ ਇਹਨਾਂ ਨੂੰ ਲੈ ਕੇ ਜਾਣਾ। ਅਸੀਂ ਕਿਹਾ ਜਦ ਤੱਕ ਇਹਨਾਂ ਤੇ ਪਰਚਾ ਦਰਜ ਨਹੀਂ ਹੁੰਦਾ, ਅਸੀਂ ਤੁਹਾਡੇ ਨਾਲ ਇਹਨਾਂ ਨੂੰ ਨਹੀਂ ਭੇਜਣਾ।
ਹੁਣ ਇੱਕ ਪਰਚਾ ਦਰਜ ਕਰਾ ਰਹੇ ਹੋ ਇਹਨਾਂ ਤੇ ਜਿਹੜਾ ਹੈਗੀ ਹੈ?
ਪਰਚਾ 100% ਹੋਊਗਾ, SHO ਤੇ ਕਾਰਵਾਈ ਵੀ 100% ਹੋਊਗੀ, ਜਿਹਨੇ ਇਹ ਗੁਸਤਾਖੀ ਕੀਤੀ ਹੈ ਇੱਕ ਦੁਕਾਨ ਚੋਂ DVR ਲੈ ਕੇ ਲਾਹ ਕੇ ਲੈ ਕੇ ਜਾਣ ਦੀ। DVR ਤਾਂ ਉੱਥੇ
ਕੀ SHO ਤੇ
ਐਸਐਚਓ ਲੈ ਜਾਂਦਾ, ਰਿਕਾਰਡਿੰਗ ਲੈ ਜਾਂਦਾ, ਜੋ ਮਰਜ਼ੀ ਲੈ ਜਾਂਦਾ, ਇਹ ਤੋਂ ਕੋਈ ਇਤਰਾਜ਼ ਨਹੀਂ ਸੀ। ਡੀਵੀਆਰ ਲੈ ਕੇ ਜਾਣ ਦਾ ਮਤਲਬ ਤਾਂ ਉਹਦਾ ਸਮਝ ਨਹੀਂ ਆਇਆ ਤੁਹਾਨੂੰ।
ਤੇ ਹੁਣ ਕਾਰਵਾਈ ਹੋ ਰਹੀ ਹੈ?
100% ਕਾਰਵਾਈ ਹੋਊਗੀ। ਐਸਐਚਓ ਸਾਹਿਬਾਨ ਤੇ ਵੀ ਕਾਰਵਾਈ 100% ਹੋਊਗੀ ਤੇ ਜਿਹੜੇ ਬੰਦੇ ਆਏ ਨੇ ਇਹਨਾਂ ਤੇ ਵੀ 100% ਹੋਊਗੀ।
ਇੱਥੇ ਅੱਜ ਆਪਣਾ ਖੰਨਾ ਸਿਟੀ 1 ਚ ਇੱਕ ਵਿਜੇ ਕੁਮਾਰ ਰਕੇਸ਼ ਕੁਮਾਰ ਨਾਂ ਦੀ ਫਰਮ ਹੈ, ਕਰਿਆਨਾ ਸ਼ਾਪ ਹੈ ਜਿੱਥੇ ਆਪਾਂ ਖੜੇ ਹਾਂ। ਇੱਥੇ ਕੋਈ ਸਤਨਾਮ ਸਿੰਘ ਹੈਗਾ ਸਪੀਡ ਸਰਚ ਨੈਟਵਰਕ ਲਿਮਟਿਡ ਤੋਂ, ਉਹਨਾਂ ਨੇ ਕਾਪੀਰਾਈਟ ਦੀ ਰੇਡ ਕੀਤੀ ਸੀ ਤੇ ਇੱਥੇ ਕੋਈ ਉਹਨਾਂ ਦਾ ਡੀਵੀਆਰ ਵਗੈਰਾ ਵੀ ਲੱਥਾ ਹੈ, ਜਿਹਦੇ ਸੰਬੰਧ ਚ ਇਹਨਾਂ ਦੇ ਜਿਹੜੇ ਮਾਲਕ ਨੇ ਉਹਨਾਂ ਦੀ ਸਾਨੂੰ ਕੰਪਲੇਂਟ ਦਿੱਤੀ ਹੈ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਜੋ ਕੰਪਲੇਂਟ 'ਚ ਕੰਟੈਂਟ ਹੈਗੇ ਉਹਦੇ ਹਿਸਾਬ ਨਾਲ।
ਕਹਿੰਦੇ ਪੁਲਿਸ ਮੁਲਾਜ਼ਮ ਵੀ ਨਾਲ ਲੈ ਕੇ ਆਏ ਸੀ।
ਪੁਲਿਸ ਪਾਰਟੀ ਵੀ ਨਾਲ ਸੀਗੀ ਜੀ। ਉਹਦੇ ਲਈ ਅਸੀਂ ਐਸਐਚਓ ਨੂੰ ਲਾਈਨ ਹਾਜ਼ਰ ਕਰਤਾ ਹੁਣ ਤੱਕ ਤੇ ਜੋ ਵੀ ਜਿਹਦੇ ਤੇ ਐਕਸ਼ਨ ਹੋਊਗਾ ਲਿਆ ਜਾਊਗਾ।